ਸਥਾਨਕ ਸ਼ਹਿਰ ਦੇ ਪੁਲਿਸ ਸਟੇਸ਼ਨ ਨਜ਼ਦੀਕ ਇੱਕ ਕਰਿਆਨੇ ਦੀ ਦੁਕਾਨ ਤੇ ਦਿਨ ਦਿਹਾੜੇ ਚੋਰਾਂ ਵੱਲੋਂ ਗੱਲੇ ਵਿੱਚ ਪਏ ਕਰੀਬ ਬਾਹਠ ਹਜ਼ਾਰ ਰੁਪਏ ਚੋਰੀ ਕਰਨ ਦਾ ਸਮਾਚਾਰ ਮਿਲਿਆ ਹੈ। ਇਹ ਚੋਰੀ ਦੀ ਸਾਰੀ ਘਟਨਾ ਦੁਕਾਨ ਤੇ ਲੱਗੇ ਸੀ ਸੀ ਟੀ ਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਦੁਕਾਨ ਦੇ ਮਾਲਕ ਰਾਜੀਵ ਕੁਮਾਰ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਮੇਰੀ ਮਾਤਾ ਸੁਨੀਤਾ ਰਾਣੀ ਦੁਕਾਨ ਤੇ ਬੈਠੀ ਸੀ। ਦੋ ਨੌਜਵਾਨ ਸ਼ਾਮ ਚਾਰ ਵਜੇ ਦੇ ਕਰੀਬ ਦੁਕਾਨ ਤੇ ਸੌਦਾ ਲੈਣ ਲਈ ਆਏ, ਜਿਨ੍ਹਾਂ ਨੇ ਮੇਰੀ ਮਾਤਾ ਤੋਂ ਚਾਹ ਪੱਤੀ ਦਾ ਪੈਕਟ ਮੰਗਿਆ ਅਤੇ ਦੂਜੇ ਨੌਜਵਾਨ ਨੇ ਗੱਲੇ ਵਿੱਚ ਪਏ ਬਾਹਠ ਹਜ਼ਾਰ ਦੇ ਕਰੀਬ ਪੈਸੇ ਚੋਰੀ ਕਰ ਲਏ ਅਤੇ ਮੌਕੇ ਤੋਂ ਫਰਾਰ ਹੋ ਗਏ। ਪੀੜਤ ਦੁਕਾਨਦਾਰ ਨੇ ਕਿਹਾ ਕਿ ਇਹਨਾਂ ਨੌਜਵਾਨ ਨੇ ਕੋਈ ਮੂੰਹ ਵੀ ਨਹੀਂ ਬੰਨਿਆ ਹੋਇਆ ਸੀ, ਜਿਨ੍ਹਾਂ ਦੀਆਂ ਤਸਵੀਰਾਂ ਸੀ ਸੀ ਟੀ ਵੀ ਕੈਮਰੇ ਵਿੱਚ ਕੈਦ ਹੋ ਗਈਆਂ ਹਨ। ਪੀੜਤ ਦੁਕਾਨਦਾਰ ਅਤੇ ਕਰਿਆਨਾ ਯੂਨੀਅਨ ਦੇ ਆਗੂ ਅਜੈ ਕੁਮਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਦੂਜੇ ਪਾਸੇ ਇਸ ਮਾਮਲੇ 'ਚ ਥਾਣਾ ਮੁਖੀ ਅਮਰੀਕ ਸਿੰਘ ਨਾਲ ਗੱਲਬਾਤ ਕਰਨ ਤੇ ਉਹਨਾਂ ਕਿਹਾ ਕਿ ਪੁਲਿਸ ਇਸ ਮਾਮਲੇ 'ਚ ਦੁਕਾਨ 'ਚ ਲੱਗੇ ਸੀ ਸੀ ਟੀ ਵੀ ਕੈਮਰੇ ਚੈੱਕ ਕਰ ਰਹੀ ਹੈ। ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਦੇਖਦੇ ਹਾਂ ਬੁਢਲਾਡਾ ਤੋਂ ਸਾਡੇ ਪੱਤਰਕਾਰ ਅਮਨ ਮਹਿਤਾ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ।
ਆਂਟੀ ਜੀ, ਅੱਜ ਤੁਹਾਡੀ ਇੱਕ ਦੁਕਾਨ ਤੇ ਅੱਜ ਚੋਰੀ ਹੋਈ ਹੈ, ਲੁੱਟ ਖੋਹ। ਕਿੰਨੇ ਪੈਸਿਆਂ ਦੀ ਹੋਈ ਹੈ ਜੀ ਇਹ? ਕਿੰਨੇ ਵਜੇ ਦੀ ਘਟਨਾ ਸੀ ਇਹ?
ਇਹ ਚਾਰ ਕੁ ਵਜੇ ਦੀ ਘਟਨਾ ਹੈ ਜੀ। ਸੱਠ ਪੈਂਹਠ ਹਜ਼ਾਰ ਕੁ ਰੁਪਇਆ ਹੋਣਾ ਜਿਹੜੇ ਉਹ ਕੱਢ ਕੇ ਲੈ ਗਏ।
ਕਿੰਨੇ ਜਣੇ ਸੀ ਜੀ ਉਹ?
ਦੋ ਜਣੇ ਸੀ, ਦੋ ਮੁੰਡੇ ਜੇ ਸੀ। ਇੱਕ ਨੇ ਮੇਰੇ ਤੋਂ ਪਹਿਲਾਂ ਚਾਹ ਲਈ ਹੈ, ਉਹ ਚਾਹ ਦਾ ਪੈਕਟ ਤਾਂ ਲਿਫਾਫੇ 'ਚ ਪਵਾ ਲਿਆ। ਫਿਰ ਮੈਨੂੰ ਸਰਫ ਸਰਫ 'ਚ ਉਲਝਾ ਲਿਆ, ਕਹਿੰਦਾ ਆਹ ਸਰਫ ਦੇ ਦੇ, ਆਹ ਸਰਫ ਦੇ ਦੇ, ਆਹ ਦੇ ਦੇ। ਉਹਨੇ ਮੈਨੂੰ ਉਲਝਾ ਲਿਆ। ਮੈਂ ਉਹਨੂੰ ਕਿਹਾ ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਬਹੂ ਬਹੂ ਨੂੰ ਬੁਲਾਉਣੀ ਆ, ਬਹੂ ਨੂੰ ਬੁਲਾਉਣੀ ਆ। ਮੈਂ ਕਰਦੀ ਰਹਿ ਗਈ। ਉਹ ਕਹਿੰਦੇ ਓਏ ਆ ਜਾ, ਆ ਜਾ, ਕਹਿੰਦੇ ਬਸ ਫੇਰ ਲਵਾਂਗੇ ਸਰ।
ਉਹਨਾਂ ਨੇ ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ?
ਨਾ ਮੈਨੂੰ ਨਾ ਕੁਛ ਨਹੀਂ ਕਿਹਾ ਮੈਨੂੰ।
ਮੂੰਹ ਵਗੈਰਾ ਲਪੇਟੇ ਹੋਏ ਸੀ ਜੀ ਉਹਨਾਂ ਕੋਲ?
ਨਾ ਮੈਨੂੰ ਤਾਂ ਧਿਆਨ ਨਹੀਂ ਵੀਰ ਜੀ, ਨਾ ਮੂਲ ਬੇਟੇ ਨਹੀਂ ਹੋਈ ਸੀ।
ਤੇ ਕੋਈ ਹਥਿਆਰ ਵਗੈਰਾ ਜੀ ਉਹਨਾਂ ਕੋਲ?
ਨਾ ਜੀ, ਉਹਨਾਂ ਨੇ ਕੁਛ ਨਹੀਂ ਮੈਨੂੰ ਤਾਂ ਦਿਸਿਆ, ਮੈਂ ਐਵੇਂ ਝੂਠ ਬੋਲਾਂ।
ਜੇਕਰ ਉਹ ਤੁਹਾਡੇ ਸਾਹਮਣੇ ਆ ਜਾਂਦੇ ਨੇ, ਉਹਨੂੰ ਪਛਾਣ ਕਰ ਲਓਗੇ ਉਹਨਾਂ ਦੀ?
ਨਾ ਜੀ, ਮੈਂ ਪਛਾਣ ਨਹੀਂ ਕਰ ਸਕਦੀ।
ਯਾਨੀ ਕਿ ਘਬਰਾ ਗਏ ਤੁਸੀਂ?
ਹਾਂਜੀ, ਮੈਂ ਤਾਂ ਉਹਦੀ ਘਬਰਾ ਕੇ ਮੈਂ ਉਹਦੀ ਕਹਿਣ ਲੱਗੀ, ਮੈਂ ਮੈਂ ਤਾਂ ਬਹੂ ਨੂੰ ਬੁਲਾਉਣੀ ਆ, ਬਹੂ ਨੂੰ ਬੁਲਾਉਣੀ ਆ। ਬਸ ਉਹ ਐ ਹੋਵੇ ਬਹੂ ਨਾ ਆ ਜੇ, ਫਿਰ ਫਟਾਫਟ ਕੱਢ ਕੇ ਬਸ ਉਹਦੀ ਕਹਿੰਦਾ ਆ ਜਾਓ, ਫਿਰ ਲੈ ਜਾਂਗੇ, ਫਿਰ ਲੈ ਜਾਂਗੇ।
ਕਿੱਥੋਂ ਕੱਢੇ ਜੀ ਉਹਨੇ ਪੈਸੇ?
ਗੱਲੇ 'ਚੋਂ ਜੀ।
ਗੱਲੇ 'ਚ ਕੈਸ਼ ਪਿਆ ਸੀ ਤੁਹਾਡਾ ਜੀ?
ਹਾਂਜੀ। ਬਸ ਇੱਕ ਨੇ ਮੈਨੂੰ ਸਰਫ ਚਲ ਜਾ ਲਿਆ, ਇੱਕ ਜਿਹੜਾ ਇੱਧਰ ਖੜਿਆ ਸੀ ਉਹ ਪੈਸੇ ਕੱਢ ਕੇ ਕਹਿੰਦਾ ਆ ਜਾ ਓਏ ਆ ਜਾ ਬਸ।
ਸ਼ੁਰੂ 'ਚ ਉਹਨਾਂ ਨੇ ਕਿਸ ਚੀਜ਼ ਦੀ ਮੰਗ ਕੀਤੀ ਜੀ ਤੁਹਾਡੇ ਤੋਂ?
ਸਰ ਚਾਹ ਦੀ ਜੀ। ਪਹਿਲਾਂ ਚਾਹ ਦਾ ਪੈਕਟ ਲੈ ਲਿਆ ਤੀ।
ਚਾਹ ਪੱਤੀ ਮੰਗੀ। ਅੱਛਾ ਜੀ।
ਉਹ ਮੈਨੇ ਲਿਫਾਫੇ 'ਚ ਪਾਤਾ, ਉਹਨਾਂ ਨੇ ਆਪ ਹੀ ਪਾ ਲਿਆ ਲਿਫਾਫੇ 'ਚ। ਕਹਿੰਦਾ ਕਿੰਨੇ ਦਾ? ਮੈਂ ਸੱਤਰ ਦਾ। ਉਹਨੇ ਮੈਨੂੰ ਦੋ ਸੌ ਰੁਪਇਆ ਦਿੱਤਾ, ਸੱਤਰ ਰੁਪਇਆ ਮੈਂ ਕੱਟ ਲਏ, ਇੱਕ ਸੌ ਤੀਹ ਮੈਨੇ ਉਹਨੂੰ ਵਾਪਸ ਕਰ।
ਫਿਰ ਉਹ ਮੈਨੂੰ ਸਰਫ ਕਣੀ ਲੈ ਗਿਆ ਵੀ ਸਰਫ ਦਿਖਾ ਦੇ, ਬਸ ਉਹ ਸਰਫ ਚ ਉਲਝਾ ਲਿਆ ਮੈਨੂੰ।
ਜਿਹੜੀ ਆਂਟੀ ਤੁਹਾਡੀ ਦੁਕਾਨ ਹੈ, ਇਹ ਇਹ ਪਰਚੂਨ ਦੀ ਦੁਕਾਨ ਹੈ, ਇਹ ਵਿੱਚ ਹੀ ਰਿਹਾ ਹੈ ਘਰ ਵੀ ਤੁਹਾਡਾ ਵਿੱਚ ਹੀ ਹੈ ਜੀ?
ਹਾਂਜੀ ਹਾਂਜੀ, ਘਰ ਵੀ ਵਿੱਚ ਹੀ ਹੈ ਜੀ, ਪਰਚੂਨ ਵੀ ਬਾਹਰ ਹੈਗੀ, ਬਾਹਰ ਦੀ ਦੁਕਾਨ।
ਅ, ਤੁਸੀਂ ਬਹਿੰਦੇ ਹੋ ਜੀ ਦੁਕਾਨ ਤੇ ਪਹਿਲਾਂ ਕੀ ਪਹਿਲਾਂ ਬੇਟਾ ਵਗੈਰਾ ਬਹਿੰਦਾ ਕੋਈ ਤੁਹਾਡਾ?
ਨਾ ਜੀ, ਮੈਂ ਬਹਿਣੀ ਹਾਂ ਜੀ, ਮੁ- ਬੇਟਾ ਮੇਰਾ ਕੰਮ ਕੁੰਮ ਵੀ ਜਾਂਦਾ ਕਿਤੇ, ਮੈਂ ਬਹਿਣੀ ਹਾਂ, ਸਾਰਾ ਦਿਨ ਬਹਿਣੀ ਹਾਂ ਮੈਂ ਦੁਕਾਨ ਤੇ।
ਜੋ ਤੁਹਾਡੇ ਗੱਲੇ 'ਚ ਕੈਸ਼ ਹੁੰਦਾ ਹੈ ਜੀ, ਹਰ ਦਿਨ ਹੁੰਦਾ ਹੈ ਕਿ ਅੱਜ ਹੀ ਵੈਸੇ ਕੋਈ ਸੌਦਾ ਪੱਤਰ?
ਨਹੀਂ, ਹਰ ਦਿਨ ਹੁੰਦਾ ਜੀ।
ਇਸ ਬਾਰੇ ਤੁਹਾਨੂੰ ਜੀ ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੇ ਜੀ ਮੁੰਡੇ ਨੇ ਇਤਲਾਹ ਦਿੱਤੀ ਹੈ, ਮੈਂ ਤਾਂ ਮੁੰਡੇ ਨੂੰ ਉਹਦੀ ਫੋਨ ਕਰਤਾ ਸੀ।
ਕੀ ਮੰਗ ਕਰਦੇ ਹੋ ਜੀ ਹੁਣ ਹੋਇਆ ਪੁਲਿਸ ਤੋਂ ਜੀ?
ਅਸੀਂ ਤਾਂ ਜੀ ਬਸ ਇਹੀ ਮੰਗ ਕਰਦੇ ਹਾਂ ਵੀ ਚੱਲ ਕਿਸੇ ਨੂੰ ਕੁਛ ਨਾ ਕਿਹਾ ਜਾਵੇ, ਸਾਡੇ ਪੈਸੇ ਦੇਣੇ ਉਹਨਾਂ ਨੂੰ ਦੇ ਦੇਣ, ਪਰ ਅਸ- ਸਾਡੇ ਘਰ ਚ ਸੁੱਖ ਸ਼ਾਂਤੀ ਰਹੇ।
ਅਜਿਹੀ ਵਾਰਦਾਤ ਪਹਿਲਾਂ ਵੀ ਤੁਹਾਡੇ ਨਾਲ ਕੋਈ ਵਾਪਰੀ ਹੈ ਜੀ?
ਨਾ ਜੀ, ਕੋਈ ਹਾਂਜੀ, ਪਹਿਲਾ ਚਾਂਸ ਹੈ ਜੀ।
ਅੱਜ ਪਹਿਲੀ ਵਾਰ ਹੋਇਆ ਜੀ।